ਵੰਦੀ ਨੇ ਪਿਛਲੇ ਦਿਨੀ ਐਲਾਨ ਕੀਤਾ ਸੀਗਾ ਕਿ ਪੂਰੇ ਪੰਜਾਬ ਦੇ ਅੱਜ 6 ਤਰੀਕ ਤੋਂ 10 ਤਰੀਕ ਤੱਕ ਡੀਸੀ ਦਫ਼ਤਰਾਂ ਦੇ ਬਾਹਰ ਸਾਡਾ ਇਹ ਜਿਹੜਾ ਰੋਸਾ ਪੰਜਾਬ ਸਰਕਾਰ ਤੇ ਕੁਝ ਸੈਂਟਰ ਸਰਕਾਰ ਦੇ ਨਾਲ ਵਧਾ ਮੰਗਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਹ ਜਥੇਵੰਦੀ ਨਾਲ ਬੈਠ ਕੇ ਇਹ ਗੱਲ ਕੀਤੀ ਕਿ ਮੈਂ ਨਵੀਂ ਖੇਤੀ ਨੀਤੀ ਜਿਹੜੀ ਬਣਾਉਣੀ ਆ ਉਹ ਕਿਸਾਨਾਂ ਤੇ ਮਜ਼ਦੂਰਾਂ ਦੇ ਪੱਖੀ ਹੋਊਗੀ ਜਦ ਕੇ ਉਹ ਇੱਕ ਸਾਲ ਦਾ ਸਮਾਂ ਹੋ ਚੱਲਿਆ ਕੋਈ ਨੀਤੀ ਦੀ ਟੱਕ ਬਣੀ ਜਿਹੜੀ ਕਾਰਪੋਰੇਟਾਂ ਨੂੰ ਕਰੋੜਾਂ ਰੁਪਇਆ ਦਿੱਤਾ ਕਿ ਸਾਨੂੰ ਖੇਤੀ ਕਰਨੀ ਕਿਵੇਂ ਆ ਜਦ ਕਿ ਇੱਥੇ ਤਿੰਨ ਤਿੰਨ ਪੁਸ਼ਟਾਂ ਚਾਰ ਚਾਰ ਪੁਸ਼ਟਾਂ ਲੱਗੀਆਂ ਬਿਜੁਰਗਾਂ ਦੀਆਂ ਗੜੇ ਮਾਰੀ ਨੇ ਕਿੰਨਾ ਫਸਲਾਂ ਨੁਕਸਾਨ ਕੀਤਾ ਬਹੁਤ ਜ਼ਿਲ੍ਹਿਆਂ ਦੇ ਵਿੱਚ ਤਾਂ ਲੋਕਾਂ ਨੂੰ ਦਾਣੇ ਤੱਕ ਵੀ ਨਹੀਂ ਮੜਿਆ ਢਾਲ ਤੇ ਕਮੱਲੀ ਤੱਕ ਨਹੀਂ ਨਿਕਲੀ ਉਥੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਦੇ ਵੱਲੋਂ 6 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਜ਼ਿਲ੍ਹਾ ਹੈੱਡਕੁਆਟਰਾਂ ਤੇ 5 ਰੋਜ਼ਾ ਧਰਨੇ ਦੀ ਸ਼ੁਰੂਆਤ ਕਰ ਦਿੱਤੀ ਹੈ ਨਾਜ਼ੀਏ ਕੀ ਜਿੱਥੇ ਟਰੈਕਟਰ ਟਰਾਲੀਆਂ ਦੇ ਵਿੱਚ ਆ ਕੇ ਉਹਨਾਂ ਮੋਰਚਾ ਲਗਾਇਆ ਤਾਂ ਉੱਥੇ ਹੀ ਉਹਨਾਂ ਕਿਸਾਨਾਂ ਦੀਆਂ ਫਸਲਾਂ ਤੇ ਐਮਐਸਪੀ ਅਤੇ ਕਿਸਾਨ ਨੀਤੀ ਨੂੰ ਲਾਗੂ ਕਰਨ ਦੀ ਮੰਗ ਕੀਤੀ ਹੈ ਇਸ ਤੋਂ ਇਲਾਵਾ ਉਹਨਾਂ ਪੰਜਾਬ ਦੀ ਮੌਜੂਦਾ ਸਰਕਾਰ ਦੇ ਖਿਲਾਫ ਵੀ ਰੋਸ਼ ਪ੍ਰਦਰਸ਼ਨ ਕੀਤਾ ਉਹਨਾਂ ਕਹਿਆ ਕਿ ਜਿੱਥੇ ਨਹਿਰੀ ਪਾਣੀ ਦੇਣ ਦਾ ਜੋ ਵਾਅਦਾ ਕੀਤਾ ਸੀ ਉਸ ਨੂੰ ਵੀ ਪੂਰਾ ਨਹੀਂ ਕੀਤਾ ਗਿਆ ਇਸ ਤੋਂ ਇਲਾਵਾ ਫਸਲੀ ਬੀਮਾ ਯੋਜਨਾ ਨੂੰ ਵੀ ਉਹਨਾਂ ਲਾਗੂ ਕਰਨ ਦੀ ਮੰਗ ਕੀਤੀ ਹੈ ਉਧਰ ਉਹਨਾਂ ਕਹਿੰਿਆ ਕਿ ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਹ ਵੱਡੇ ਲੈਵਲ ਤੇ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋਣਗੇ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਨੂਰਪੁਰਾ ਭਾਰਤੀ ਕਿਸਾਨੀਓਂ ਨੇਕਤਾ ਉਗਰਾਹ ਜ਼ਿਲ੍ਹਾ ਲੁਧਿਆਣਾ ਅੱਜ ਫਰੋਜ਼ ਟੋ ਰੋਡ ਤੇ ਤੰਨਾ ਲਗਾ ਦਿੱਤਾ ਗਿਆ ਡੀਸੀ ਦਫ਼ਤਰ ਦੇ ਬਾਹਰ ਕੀ ਵਜ੍ਹਾ ਇਹ ਜੀ ਸਾਡਾ ਜਥੇਬੰਦੀ ਨੇ ਪਿਛਲੇ ਦਿਨੀ ਐਲਾਨ ਕੀਤਾ ਸੀਗਾ ਕਿ ਪੂਰੇ ਪੰਜਾਬ ਦੇ ਅੱਜ 6 ਤਰੀਕ ਤੋਂ 10 ਤਰੀਕ ਤੱਕ ਡੀਸੀ ਦਫ਼ਤਰਾਂ ਦੇ ਬਾਹਰ ਸਾਡਾ ਇਹ ਜਿਹੜਾ ਰੋਸ ਆ ਪੰਜਾਬ ਸਰਕਾਰ ਤੇ ਕੁਝ ਸੈਂਟਰ ਸਰਕਾਰ ਦੇ ਨਾਲ ਸੰਬੰਧਿਤ ਮੰਗਾਂ ਨੇ ਜਿਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਇਹ ਵੱਡਾ ਰੋਸ ਆ ਕਿ ਪਿਛਲੇ ਸਾਲ ਮਾਰਚ ਮਹੀਨੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡੇ ਜਥੇਬੰਦੀ ਦਾ ਬੈਠ ਕੇ ਇਹ ਗੱਲ ਕੀਤੀ ਕਿ ਮੈਂ ਨਵੀਂ ਖੇਤੀ ਨੀਤੀ ਜਿਹੜੀ ਬਣਾਉਣੀ ਆ ਉਹ ਕਿਸਾਨਾਂ ਤੇ ਮਜ਼ਦੂਰਾਂ ਦੇ ਪੱਖੀ ਹੋਊਗੀ ਜਦ ਕਿ ਉਹ ਇੱਕ ਸਾਲ ਦਾ ਸਮਾਂ ਹੋ ਚੱਲਿਆ ਕੋਈ ਨੀਤੀ ਨਹੀਂ ਅਜੇ ਤੱਕ ਬਣੀ ਜਦ ਕਿ ਕਿਸਾਨਾਂ ਮਜ਼ਦੂਰਾਂ ਨੂੰ ਨਾਲ ਲੈਣ ਦੀ بجائے ਉਹਨਾਂ ਦੀ رائے ਲੈਣ ਦੀ بجائے ਇੱਕ ਅਮਰੀਕਾ ਦੀ ਕੰਪਨੀ ਜਿਹੜੀ ਕਾਰਪੋਰੇਟ ਆ ਉਹਨੂੰ ਕਰੋੜਾਂ ਰੁਪਏ ਦਿੱਤਾ ਕਿ ਉਹ ਸਾਨੂੰ ਦੱਸਣਗੇ ਖੇਤੀ ਕਰਨੀ ਕਿਵੇਂ ਆ ਜਦ ਕਿ ਇੱਥੇ ਤਿੰਨ ਤਿੰਨ ਪੁਛਤਾ ਚਾਰ ਚਾਰ ਪੁਛਤਾ ਨਾਂਘੀਆਂ ਬਜ਼ੁਰਗਾਂ ਦੀਆਂ ਉਹਨਾਂ ਨੂੰ ਖੇਤੀਕਾਰਦਿਆਂ ਨੂੰ ਵੱਡੇ ਆਗੂਆਂ ਨੂੰ ਕਿਸਾਨਾਂ ਨੂੰ ਉਹਨਾਂ ਨੂੰ ਨਹੀਂ ਪਤਾ ਉਹ ਸਾਨੂੰ ਹਰੀ ਕ੍ਰਾਂਤੀ ਵਾਲੇ ਦੱਸਣਗੇ ਜਿਨ੍ਹਾਂ ਨੇ ਸਾਡਾ ਪਹਿਲਾਂ ਹੀ ਬੇੜਾਗਰ ਕਰਤਾ ਜਿਨ੍ਹਾਂ ਨੇ ਸਾਡੀਆਂ ਜ਼ਹਿਰਾਂ ਸਪਰੇਆਂ ਪੈਸਟੀਸਾਈਡ ਫਰਟੀਲਾਈਜ਼ਰ ਕੈਮੀਕਲ ਜਿਨ੍ਹਾਂ ਨੇ ਸਾਡੀ ਜੇ ਧਰਤੀ ਨੂੰ ਵੀ ਨਸ਼ੇ ਤੇ ਲਾਇਆ ਹੋਇਆ ਉਹ ਫੇਲ ਹੋਏ ਫਾਰਮੂਲੇ ਲਿਆ ਕੇ ਇੱਥੇ ਸਾਡੇ ਤੇ ਥੋਪੇ ਗਏ ਨੇ ਇਸ ਕਰਕੇ ਇਹ ਗੱਲਾਂ ਨੇ ਨਾਲ ਸਾਡੀਆਂ ਨੇ ਕਿ ਜਿਹੜੇ ਪਿਛਲੇ ਸਮੇਂ ਪਿਛਲੇ ਸਾਲ ਦੇ ਵਿੱਚ ਤੋਂ ਆਹੀ ਦਿਨਾਂ ਦੇ ਵਿੱਚ ਮਾਰਚ ਮਹੀਨੇ ਦੇ ਸੌਣ ਵਾਲੇ ਚ ਗੜੇ ਮਾਰੀ ਨੇ ਕਿੰਨੇ ਫਸਲਾਂ ਨੁਕਸਾਨ ਕੀਤਾ ਬਹੁਤ ਜ਼ਿਲ੍ਹਿਆਂ ਦੇ ਵਿੱਚ ਤਾਂ ਲੋਕਾਂ ਨੂੰ ਦਾਣੇ ਤੱਕ ਵੀ ਨਹੀਂ ਮਿਲਿਆ ਢਾਲ ਤੇ ਕਬੱਲੀ ਤੱਕ ਨਹੀਂ ਨਿਕਲੀ ਉੱਥੋਂ ਉਹ ਇਹ ਭਗਵੰਤ ਮਾਨ ਕਹਿੰਦਾ ਸੀ ਵੱਡੇ ਵੱਡੇ ਬੋਰਡ ਸੀ ਟੀਵੀਆਂ ਦੇ ਵਿੱਚ ਸੀ ਅਖਬਾਰਾਂ ਦੇ ਵਿੱਚ ਸੀ ਕਿ ਕਿਸਾਨ ਖੇ ਆਦਾ ਕਿਸਾਨ ਅਜੇ ਖੇਚੂ ਗਰਦਾਬਰੀ ਵੀ ਨਹੀਂ ਕਰਨੀ ਉਹਦੇ ਖਾਤੇ ਉਹਦੇ ਪੈਸੇ ਉਹਦੇ ਖਾਤੇਆਂ 'ਚ ਹੋਣਗੇ ਭਾਈ ਜੀ ਸਾਲ ਹੋਣ ਨੂੰ ਆ ਗਿਆ ਗੱਲਾਂ ਦੇ ਖੜਾ ਬਣਾਈ ਜਾਂਦੇ ਆ ਉਦੋਂ ਬਾਅਦ ਹੜਾ ਨਾ ਦੋ ਵਾਰੀ ਪੰਜਾਬ ਦੇ ਵਿੱਚ ਹੜਾ ਦੋ ਵਾਰੀ ਆਏ ਨੇ ਸਤਲੁਜ ਮਾਰ ਕਰਦੇ ਸੀ ਉਦੋਂ ਕੱਗਰ ਕਰ ਰਹੇ ਸੀ ਕਿਸੇ ਪੰਜਾਬ ਸਰਕਾਰ ਨੇ ਨਾ ਸੈਂਟਰ ਸਰਕਾਰ ਨੇ ਭੋਰਾ ਵੀ ਇਹਨਾਂ ਦੇ ਮੂੰਹੋਂ ਇਹ ਗੱਲ ਨਿਕਲ ਗਈ ਹੋਵੇ ਕਿ ਅਸੀਂ ਉਹਨਾਂ ਲੋਕਾਂ ਦੀ ਵਾਹ ਪੜਾਂਗੇ ਜਿਨ੍ਹਾਂ ਦੇ ਘਰ ਟਹਿਗੇ ਜਿਨ੍ਹਾਂ ਦੇ ਡੰਗਰ ਮਰ ਗਏ ਮੱਜਾ ਮਰ ਗਈਆਂ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਇੱਕ ਇੱਕ ਸਾਲ ਖੇਤੀ ਨਹੀਂ ਹੋਣੀ ਰੇਤਾ ਇੰਨਾ ਚੜ ਗਿਆ ਪਰ ਉਹ ਲੋਕ ਹੀ ਇੱਕ ਦੂਜੇ ਨੂੰ ਸੰਸਥਾਵਾ ਕਰ ਰਹੀਆਂ ਨੇ ਲੋਕਾਂ ਨੇ ਹੀ ਇਹਨਾਂ ਰਾਸ਼ਨ ਪਹਚਾਇਆ ਲੋਕਾਂ ਨੇ ਹੀ ਚਾਰਾ ਪਹਚਾਇਆ ਉਹ ਸਰਕਾਰ ਨੇ ਅਜੇ ਤੱਕ ਕਿਸੇ ਦੀ ਬਾਹ ਨਹੀਂ ਫੜੀ ਫਿਰ ਅਸੀਂ ਇਹਦੇ ਨਾਲ ਹੀ ਦਿੱਲੀ ਕਿਸਾਨ ਮੋਰਚੇ ਦੇ ਜਿਹੜੇ ਸਾਡੇ ਸ਼ਹੀਦ ਹੋਏ ਆ ਜ ਉਹ ਪਰਿਵਾਰਾਂ ਨੂੰ ਅਜੇ ਮੁਆਵਜ਼ਾ ਵੀ ਰਹਿੰਦਾ ਨੌਕਰੀ ਵੀ ਰਹਿੰਦੀ ਆ ਉਹ ਸੈਂਟਰ ਸਰਕਾਰ ਨੂੰ ਵੀ ਫਿਰ ਅਸੀਂ ਕਹਿੰਦੇ ਆ ਕਿ ਜਦ ਤੁਸੀਂ ਪਿਛਲੇ ਸਮੇਂ ਦੇ ਵਿੱਚ ਬੀਜੇਪੀ ਸਰਕਾਰ ਨੇ 5 ਲੱਖ ਕਰੋੜ ਟੈਕਸ ਤੇ 10 ਲੱਖ ਕਰੋੜ ਵੱਡੇ ਘਰਾਣਿਆਂ ਦਾ ਕਰਜ਼ਾ ਮਾਫ ਕੀਤਾ ਬਾਈ ਜੀ ਜਦ ਕਿ ਸਾਡੇ ਪੂਰੇ ਦੇਸ਼ ਨੇ ਪੰਜਾਬ ਸਰ 1 ਲੱਖ ਕਰੋੜ ਕਿਸਾਨਾਂ ਸਰ ਕਰਜ਼ਾ ਤੇ ਪੂਰੇ ਦੇਸ਼ ਦੇ 9 ਲੱਖ ਕਰੋੜ ਜਦ ਕਿ ਉਹ ਸਾਰਾ ਮਾਫ ਹੋ ਸਕਦਾ ਹੀ ਉਹ ਲੋਕਾਂ ਲਈ ਇਹ ਕਿਸਾਨਾਂ ਮਜ਼ਦੂਰਾਂ ਦੀ ਸਰਕਾਰਾਂ ਨਹੀਂ ਹੈਗੀਆਂ ਇਹ ਜਿਹੜੀ ਆਪਾਂ ਕਹਿੰਦੇ ਸੀ ਬਾਨੀਆਂ ਡਾਨੀਆਂ ਕਾਰਪੋਰੇਟਾਂ ਦੀਆਂ ਨੇ ਉਹਨਾਂ ਲਈ ਵੀ ਕਰਜ਼ੇ ਮਾਫ ਹੋਰੇ ਇੱਥੇ ਥੋੜੇ ਮੇਰੇ ਲਈ ਕੁਝ ਨਹੀਂ ਹੈਗਾ ਸੋਚ ਕਰਕੇ ਇਹਦੇ ਨਾਲ ਅਸੀਂ ਜਿਹੜੀ ਪੈਨਸ਼ਨ ਦੀ ਪੈਨਸ਼ਨ ਕਿਸਾਨ ਨੂੰ 10000 ਰੁਪਿਆ ਅਸੀਂ ਕਹਨੇ ਆ ਚਾਹੇ ਔਰਤ ਹੋਵੇ ਚਾਹੇ ਮਰਦ ਹੋਵੇ ਇਹਨਾਂ ਦੀ ਤਾਂ ਕੋਈ ਉਮਰ ਤੈ ਹੀ ਨਹੀਂ ਹੋਰ ਮਹਿਕਮਿਆਂ ਦੇ ਵਿੱਚ 20 ਸਾਲ 25 ਸਾਲ 30 ਸਾਲ ਨੌਕਰੀ ਕਰਕੇ ਰਿਟਾਇਰਮੈਂਟ ਹੋ ਜਾਏ 58 ਸਾਲ ਇਹ ਜੰਮ ਦੇ ਹੀ ਖੇਤਾਂ 'ਚ ਫਿਰਦੇ ਨੇ ਉਹ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਦੀਆਂ ਨਿਗਾ ਚਲੀਆਂ ਗਈਆਂ ਚੁੱਲ੍ਹਾ ਦੇ ਵਿੱਚ ਰੋਟੀਆਂ ਲਾਉਂਦੀਆਂ ਦੀ ਕਿ 10-10 ਬੰਦਿਆਂ ਦੀ ਨੌਕਰੀ ਉਹਨਾਂ ਰੋਟੀ ਲਾਉਂਦੀਆਂ ਨੇ ਉਹਨਾਂ ਨੂੰ ਕੋਈ ਪੈਨਸ਼ਨ ਹੀ ਨਹੀਂ ਅਜੇ ਮੰਗਾ ਨਾ ਪੂਰੀਆਂ ਹੋਈਆਂ ਅਗਲਾ ਸੰਵਰਸਕੀ ਹੈ ਜੋ ਇਹ ਦੇਖੋ ਇੱਕ ਇੱਕ ਸਰਕਾਰ ਨੂੰ ਅਲਟੀਮੇਟ ਦਿੱਤਾ ਕਿ ਆ 5 ਦਿਨਾਂ ਦੇ ਵਿੱਚ ਅਸੀਂ ਲੋਕਾਂ ਦੇ ਗੱਲ ਲੈ ਕੇ ਜਾਣੀ ਆ ਬੂਹੇ ਤੱਕ ਚੁੱਲੇ ਚੁੱਲੇ ਤੱਕੇ ਜਾਣੀ ਆ ਥੋਡੇ ਰਾਹੀ ਵੀ ਜਾਣੀ ਆ ਇੱਥੇ ਲੋਕਾਂ ਨੇ ਵੀ ਸੁਣਨੀ ਆ ਕਿ ਜਿਹੜੇ ਝੂਠੇ ਵਾਅਦੇ ਕਰਦੇ ਆ ਵੋਟਾਂ ਲੈਣ ਵੇਲੇ ਕੁਝ ਹੋਰ ਕਰਦੇ ਆ ਬਾਅਦ ਵਿੱਚ ਕੁਝ ਹੋਰ ਹੋ ਜਾਂਦੇ ਆ ਗੱਡੀਆਂ ਤੇ ਬੈਠ ਕੇ ਅਸੀਂ ਇਹ ਅਲਟੀਮੇਟ ਦਿੱਤਾ ਕਿ ਸਰਕਾਰ ਜਲਦੀ ਸਾਡੀਆਂ ਮੰਗਾਂ ਪੰਜਾਬ ਸਰਕਾਰ ਵੀ ਚਾਹੇ ਸੈਂਟਰ ਸਰਕਾਰ ਮੰਨ ਲਵੇ ਨਹੀਂ ਤਾਂ 2024 ਇਹਨਾਂ ਦੀ ਨੇੜੇ ਆਈ ਹੋਈ ਆ ਪਹਿਲਾਂ ਕੀ ਨਾਮ ਆ ਜੀ ਮੇਰਾ ਨਾਮ ਸਲਾਘਰ ਸਿੰਘ ਕਢਾਣੀ ਜ਼ਿਲ੍ਹਾ ਜਲੰਧ ਸਿੱਖਰ ਭਾਰਤੀ ਕਿਸਾਨ ਜਿਹਨਾਂ ਨੇ ਨੇਕਤਾ ਉਗਰਾਹਣ ਅੱਜ ਡੀਸੀ ਦਫ਼ਤਰ ਫਿਰੋਜ਼ਪੁਰ ਰੋਡ ਤੇ ਧਰਨਾ ਲਗਾ ਦਿੱਤਾ ਗਿਆ ਕੀ ਵਜ੍ਹਾ ਫਿਰ ਕਿਸਾਨ ਬਹਿ ਗਏ ਨੇ ਇਹ ਇਸ ਕਰਕੇ ਆ ਵੀ ਜਿਹੜੀ ਪੰਜਾਬ ਸਰਕਾਰ ਹੈ ਜਿਹੜੇ ਉਹਨਾਂ ਨੇ ਸਾਡੇ ਨਾਲ ਵਾਦੇ ਕੀਤੇ ਸੀ ਕਿ ਅਸੀਂ ਕਿਸਾਨਾਂ ਦੇ ਪੱਖੀ ਖੇਤੀ ਨੀਤੀ ਲੈ ਕੇ ਆਵਾਂਗੇ ਪਰ ਉਹ ਕਿਸਾਨਾਂ ਦੇ ਪੱਖੀ ਖੇਤੀ ਨੀਤੀ ਨਹੀਂ ਲੈ ਕੇ ਆ ਰਹੇ ਜੇ ਕੋਈ ਸਲਾਹਾਂ ਪੁੱਛ ਵੀ ਰਹੇ ਆ ਉਹ ਫਿਰ ਵੀ ਉਹ بڑے ਕਾਰਪੋਰੇਟ ਘਰਾਣਿਆਂ ਦੀਆਂ ਉਹਨਾਂ ਦੇਸਾਂ ਦੀਆਂ ਜਾਂ ਉਹ ਜਿਨ੍ਹਾਂ ਨੇ ਪਹਿਲਾਂ ਹਰਾ انقلاب ਲਿਆਉਣ ਖਾਤਰ ਜਿਹੜਾ ਕਿਸਾਨਾਂ ਦਾ ਕਜੂਮਬਰ ਕੱਢਿਆ ਫੋੜ ਫੋੜ ਦੇ ਨਿਸ਼ਾਨ ਵਰਗੇ ਵਾਲੀਆਂ ਉਹਨਾਂ ਦੀਆਂ ਸਲਾਹਾਂ ਲੈਣ ਲਈ ਕਰੋੜਾਂ ਰੁਪਏ ਖਰਚ ਰਹੇ ਆ ਅਸੀਂ ਕਹਿੰਦੇ ਆ ਕਿ ਖੇਤੀ ਨੀਤੀ ਉਹੀ ਜੀ ਨਹੀਂ ਚਾਹੀਦੀ ਸਾਨੂੰ ਖੇਤੀ ਨੀਤੀ ਚਾਹੀਦੀ ਆ ਜਿਸ ਦੇ ਵਿੱਚ ਰੋਜ਼ਗਾਰ ਹੋਵੇ ਸਾਡੀਆਂ ਫਸਲਾਂ ਦੇ ਭਾਅ ਮਿਲਣ ਸਾਰਿਆਂ ਨੂੰ ਪੱਕਾ ਰੋਜ਼ਗਾਰ ਮਿਲੇ ਪਰ ਸਰਕਾਰ ਨੇ ਉਹ ਗੱਲ ਸਾਡੇ ਨਾਲ ਪੂਰੀ ਨਹੀਂ ਕੀਤੀ ਸਾਡੀ ਪਹਿਲੀ ਮੰਗ ਇਹ ਹੈ ਦੂਜੀ ਮੰਗ ਹੈ ਕਿ ਸਾਰੀਆਂ ਫਸਲਾਂ ਤੇ ਐਮਐਸਪੀ ਦਿੱਤੀ ਜਾਵੇ ਪੰਜਾਬ ਦੇ ਵਿੱਚੋਂ ਝੋਨੇ ਤੋਂ ਜਿਹੜੀ ਕਣਕ ਦੀ ਹੈਗੀ ਆ ਉਹਦੀ ਕਦ ਰਕਬਾ ਘਟਾਇਆ ਜਾਵੇ ਤਾਂ ਕਿ ਟੂਆ ਜੇ ਦੂਜੀਆਂ ਫਸਲਾਂ ਦੇ ਭਾਅ ਦੇਣਗੇ ਤੀਜਾ ਕਿਸਾਨਾਂ ਮਜ਼ਦੂਰਾਂ ਸਰ ਜਿਹੜਾ ਕਾਰਜ ਚ ਚੜ੍ਹੇ ਹੋਇਆ ਇਹ ਵਾਦੇ ਜਿਹੜੇ ਕੀਤੇ ਸੀ ਉਹਨਾਂ ਨੇ ਜਿਵੇਂ ਪਹਿਲਾਂ ਕੈਪਟਨ ਸਰਕਾਰ ਨੇ ਕੀਤੇ ਵੀ ਸੀ ਲਾਗੂ ਕੁਛ ਨਹੀਂ ਮਾਫ ਕਰਾਂਗੇ ਉਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਦੇ ਕਾਰਜਿਆਂ ਨੂੰ ਖਤਮ ਕੀਤਾ ਜਾਵੇ ਇਹ ਚੌਥਾ ਹੈ ਵੀ ਜਿਹੜਾ ਸਾਡੇ ਖਾੜਾਂ ਦੇ ਨਾਲ ਜਾਂ ਸੁੰਡੀ ਦੇ ਨਾਲ ਜਿਹੜੇ ਫਸਲਾਂ ਦੀ ਤਬਾਹੀ ਹੋਈ ਆ ਜਾਂ ਹੁਣ ਗੜਿਆਂ ਦੇ ਵਿੱਚ ਹੋਈ ਆ ਇਹ ਸਾਰੇ ਕਿਸਾਨਾਂ ਦਾ ਜਿਹੜਾ ਫੌਰੀ ਮੁਆਵਜ਼ਾ ਉਹ ਦਿੱਤਾ ਜਾਵੇ ਪਰ ਸਰਕਾਰ ਨੇ ਸਾਲ ਸਾਲ ਹੋ ਗਿਆ ਉਹ ਪਿਛਲਾ ਅਜੇ ਤੱਕ ਮਾਫਦਾ ਨਹੀਂ ਮੜਿਆ ਕਿਸਾਨਾਂ ਨੂੰ ਨਾ ਅਜੇ ਤੱਕ ਗੰਨੇ ਦਾ ਬਕਾਇਆ ਮਿਲਿਆ ਵੀ ਜਿਹੜੇ ਜਿਹੜੇ ਬਕਾਇਆ ਨੇ ਇਹ ਬਕਾਇਆ ਦਿੱਤੇ ਜਾਣ ਤੀਜਾ ਚੌਥਾ ਗਾਹ ਦਾ ਹੈਗਾ ਵੀ ਜਿਹੜਾ ਨਹਿਰੀ ਪਾਣੀ ਆ ਉਹ ਸਾਰੀਆਂ ਟੀਲਾਂ ਤੱਕ ਜਾਣਾ ਚਾਹੀਦਾ ਤੇ ਜਿਹੜੇ ਸਾਡੇ ਪਾਣੀ ਕੱਢਦੇ ਆ ਉਹ ਪਾਣੀ ਸਾਡਾ ਕੱਢਣੋਂ ਬਚਤਰ ਜਾਵੇ ਇਹਦੂ ਗਾਹ ਨਹੀਂ ਜਲ ਨੀਤੀ ਆ ਵੀ ਜਲ ਨੀਤੀ ਆ ਜਿਹੜੀ ਆ ਪ੍ਰਾਈਵੇਟਰ ਨੂੰ ਦੇਣ ਦੇ ਖਾਤਰ ਆ ਉਹ ਵਾਪਸ ਲਈ ਜਾਵੇ ਤੇ ਜਿਹੜਾ ਸਾਡੇ ਨਾਲ ਪਰਾਲੀ ਤੇ ਕੇਸ ਪਾਇਆ ਜਾਂ ਹੋਰ ਕਿਸਾਨਾਂ ਮਜ਼ਦੂਰਾਂ ਦਾ ਕੇਸ ਪਾਇਆ ਉਹ ਕੇਸ ਸਾਰੇ ਖਤਮ ਕੀਤੇ ਜਾਣ ਤੇ ਇਸ ਤਰ੍ਹਾਂ ਨਸ਼ੇ ਨੂੰ ਖਤਮ ਕੀਤਾ ਜਾਵੇ ਤੇ ਜਿਹੜੇ ਸਾਡੇ ਕਰਜ਼ੇ ਨੇ ਉਹ ਸਾਡੀਆਂ ਸਸਤੀਆਂ ਭਾਤ ਤੇ ਲੰਮੀ ਮਿਆਦ ਤੇ ਸਾਨੂੰ ਕਰਜ਼ੇ ਦਿੱਤੇ ਜਾਣਾ ਇਹ ਜਿਹੜੀਆਂ ਮੰਗਾਂ ਨੇ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਅੱਗੇ ਅਸੀਂ 6 ਤਰੀਕ ਤੋਂ ਲੈ ਕੇ 10 ਤਰੀਕ ਤੱਕ ਲਗਾਤਾਰ 5 ਦਿਨ ਇਹ ਧਰਨੇ ਦੇਣ ਜਾ ਰਹੇ ਹਾਂ